ਸੋ Lok Sabha ਚੋਣਾਂ ਦੇ ਲਈ ਪਹਿਲੀ ਲਿਸਟ ਜਿਹੜੇ ਕਿ ਆਪ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਸੋ Lok Sabha ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕੀਤੀ ਹੈ। ਸੋ Lok Sabha ਹਲਕਾ ਅੰਮ੍ਰਿਤਸਰ ਤੋਂ ਕੈਬਨਿਟ ਮੰਤਰੀ Kuldeep Singh Dhaliwal ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਸੋ ਮੰਤਰੀ ਧਾਲੀਵਾਲ ਨੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਅਤੇ ਹਾਈ ਕਮਾਨ ਦਾ ਧੰਨਵਾਦ ਕੀਤਾ ਹੈ। ਧਾਲੀਵਾਲ ਨੇ ਦਾਅਵਾ ਕੀਤਾ ਕਿ Punjab ਦੇ ਵਿੱਚ ਤੇਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤ ਹਾਸਲ ਕਰੇਗੀ।
Lok Sabha ਦੀਆਂ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਹੈ ਤੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੀਆਂ ਨੇ ਸੀਟਾਂ ਵੀ ਅਨਾਉਂਸ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਜੇ ਗੱਲ ਕਰੀਏ ਟੌਪ ਦਸ ਦੀ, ਤੇ ਜੇ ਟੌਪ ਦਸ ਦੀ ਲਿਸਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਵੱਲੋਂ ਵੀ ਜਾਰੀ ਕਰ ਦਿੱਤੀ ਗਈ ਆ। ਜੇ ਉਸ ਤਰੀਕੇ ਨਾਲ ਹੀ Lok Sabha ਅੰਮ੍ਰਿਤਸਰ ਦੀ ਸੀਟ ਜਿਹੜੀ ਆ ਉਹ ਕੈਬਨਿਟ ਮੰਤਰੀ Kuldeep Singh Dhaliwal ਜੀ ਨੂੰ ਜਿਹੜੀ ਸੌਂਪ ਦਿੱਤੀ ਗਈ ਆ, ਤੇ ਧਾਲੀਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ, ਆਪਾਂ ਪੂਰੀ ਗੱਲ ਕਰਾਂਗੇ। ਧਾਲੀਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ India ਵਿੱਚ।
ਬਹੁਤ ਤੁਹਾਡਾ ਧੰਨਵਾਦ, ਤੁਸੀਂ ਵਕਤ ਕੱਢਿਆ, ਵਕਤ ਕੱਢ ਕੇ ਆਏ ਹੋ।
ਜੀ ਧਾਲੀਵਾਲ ਸਾਹਿਬ, ਗੱਲ ਕਰਾਂਗੇ ਅੱਜ ਜਿਸ ਤਰੀਕੇ ਨਾਲ ਟੌਪ ਦਸ ਦੀ ਲਿਸਟ ਜਿਹੜੀ ਜਾਰੀ ਹੋਈ ਆ, ਉਹਦੇ ਵਿੱਚ ਤੁਹਾਡਾ ਨਾਂ ਅੱਜ ਸ਼ਾਮਲ ਹੋਇਆ ਵਾ। ਅੱਜ ਤੁਹਾਨੂੰ ਜਿਹੜਾ ਵਾ Lok Sabha ਅੰਮ੍ਰਿਤਸਰ ਤੋਂ ਜਿਹੜਾ ਚੁਣ ਲਿਆ ਗਿਆ।
ਸਰ, ਮੈਂ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਪਾਰਟੀ ਦੇ ਜਨਰਲ ਸਕੱਤਰ ਰਾਜ ਸਭਾ ਮੈਂਬਰ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਸਮੇਤ ਸਾਰੀ ਹਾਈ ਕਮਾਂਡ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਜਿਹੜੀ Lok Sabha ਦੇ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਆ, ਅੱਠ ਉਮੀਦਵਾਰਾਂ ਦੀ ਅੱਜ ਪਹਿਲੇ ਦਿਨ ਲਿਸਟ ਜਾਰੀ ਹੋਈ, ਉਹਦੇ 'ਚ ਮੈਨੂੰ ਜਿਹੜਾ ਸ਼ਾਮਲ ਕੀਤਾ, ਇੱਕ ਨੰਬਰ ਦੇ ਉੱਤੇ ਅੰਮ੍ਰਿਤਸਰ Lok Sabha ਤੋਂ ਮੈਨੂੰ ਟਿਕਟ ਦਿੱਤੀ ਹੈ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਸੀਟ ਜਿੱਤ ਕੇ ਮੈਂ ਅਰਵਿੰਦ ਕੇਜਰੀਵਾਲ ਜੀ ਦੇ ਔਰ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਵਾਂਗੇ ਔਰ ਆਪਣੇ ਅੰਮ੍ਰਿਤਸਰੀਆਂ ਦਾ, ਆਪਣੇ ਅਜਨਾਲਾ ਨਿਵਾਸੀਆਂ ਦਾ ਜਿਹੜੇ ਮੁੱਦੇ ਵੀ ਹੈ, ਬਾਰਡਰ ਦੇ ਕਿਸਾਨਾਂ ਦੇ ਬਹੁਤ ਮੁੱਦੇ ਨੇ, ਉਹਨਾਂ ਮੁੱਦਿਆਂ ਨੂੰ Lok Sabha ਦੇ ਵਿੱਚ ਉਠਾਵਾਂਗੇ ਤੇ ਉਹਨਾਂ ਮੁੱਦਿਆਂ ਨੂੰ ਹੱਲ ਕਰਾਵਾਂਗੇ।
ਧਾਲੀਵਾਲ ਸਾਹਿਬ, ਗੱਲ ਹੁੰਦੀ ਹੈ ਸਰਪੰਚੀ ਤੋਂ ਐਮਐਲਏ, ਐਮਐਲਏ ਤੋਂ ਕੈਬਨਿਟ ਮੰਤਰੀ ਤੇ ਕੈਬਨਿਟ ਮੰਤਰੀ ਤੋਂ ਹੁਣ ਐਮਪੀ ਦੀ ਚੋਣ ਲੜਨ ਦਾ ਜਿਹੜਾ ਮੌਕਾ ਮਿਲ ਰਿਹਾ।
ਇਹ ਜ਼ਿੰਦਗੀ ਦਾ ਸਫ਼ਰ ਹੈ। ਆਪਾਂ ਜਗਦੇਵ ਕਲਾਂ ਤੋਂ ਤੁਰੇ ਸੀ, ਜਦੋਂ ਇੱਥੇ ਆਏ ਸੀ, ਤੁਹਾਡੇ ਤੋਂ ਪਹਿਲਾਂ ਇੱਕ ਬਹੁਤ ਵੱਡੇ ਚੈਨਲ ਦੀ ਗੱਡੀ 'ਚ ਮੈਨੂੰ ਕਾਲ ਆ ਰਹੀ ਸੀ, ਕਹਿੰਦੇ ਜੀ ਅੰਮ੍ਰਿਤਸਰ ਦੀ ਲੜਾਈ ਜਿਹੜੀ ਆ ਬੜੀ ਵੱਡੀ ਹੁੰਦੀ ਆ।
ਜੀ।
ਤੇ ਜਦੋਂ ਮੈਂ ਅਜਨਾਲੇ ਦੀ ਮੈਨੂੰ ਟਿਕਟ ਦਿੱਤੀ ਤੇ ਕਈ ਮੇਰੇ ਦੋਸਤਾਂ ਮਿੱਤਰਾਂ ਨੇ ਕਿਹਾ ਕਿ ਯਾਰ ਇਹ ਤਾਂ ਤੂੰ ਬਹੁਤ ਗਲਤ ਕੰਮ ਕੀਤਾ, ਇੱਥੇ ਤੇ ਦੋ ਪਰਿਵਾਰਾਂ ਦਾ ਪੰਜਾਹ ਸਾਲਾਂ ਦਾ ਬਹੁਤ ਵੱਡਾ ਗਲਬਾ, ਵੱਡਾ ਪਰਿਵਾਰ ਆ, ਲੜਾਈ ਬੜੀ ਲੜਨੀ ਪਊਗੀ।
ਜੀ।
ਤੇ ਮੈਂ ਕਿਹਾ ਮੈਂ ਵੱਡੀਆਂ ਲੜਾਈਆਂ ਦੇ ਵਿੱਚ ਹੀ ਮਾਣ ਮਹਿਸੂਸ ਕਰਦਾ ਔਰ ਹੁਣ ਵੀ ਇੱਕ ਵੱਡੀ ਲੜਾਈ ਲਈ ਪਾਰਟੀ ਨੇ ਮੈਨੂੰ ਉਤਾਰਿਆ। ਔਰ ਅੰਮ੍ਰਿਤਸਰ ਕਿਉਂਕਿ ਧਾਰਮਿਕ ਕੇਂਦਰ ਹੈ ਸਿੱਖਾਂ ਦਾ, ਇਹਦੀ Lok Sabha ਸੀਟ ਜਿਹੜੀ ਪੂਰੇ ਵਰਲਡ ਦੇ ਵਿੱਚ ਇਹਦੀ ਚਰਚਾ ਹੁੰਦੀ ਹੈ। ਤੇ ਮੇਰਾ ਖਿਆਲ ਹੈ ਜਗਦੇਵ ਕਲਾਂ ਤੋਂ ਅਜਨਾਲਾ, ਅਜਨਾਲੇ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਦਿੱਲੀ ਸਰ ਇੱਕ ਸਫ਼ਰ ਜਿਹੜਾ ਆਪਣੀ ਜ਼ਿੰਦਗੀ ਲਈ ਵੀ ਸਮਝ ਲਓ ਇਤਿਹਾਸ ਬਣ ਜਾਊਗਾ ਤੇ ਲੋਕ ਵੀ ਸੋਚਿਆ ਕਰਨਗੇ ਕਿ ਇਸ ਬੰਦੇ ਨੂੰ ਵੋਟਾਂ ਪਾਈਆਂ ਸੀ।
ਜੀ,
Lok Sabha ਦੇ ਵਿੱਚ Punjab ਦੀ ਔਰ ਅੰਮ੍ਰਿਤਸਰੀਆਂ ਦੀ ਆਵਾਜ਼ ਬਣ ਕੇ ਉੱਭਰਾਂਗੇ।
ਧਾਲੀਵਾਲ ਸਾਹਿਬ, ਟੌਪ ਦਸ ਦੀ ਗੱਲ ਹੋ ਰਹੀ ਹੈ, ਟੌਪ ਦਸ ਲਿਸਟ ਦੀ, ਜਿਸ ਤਰੀਕੇ ਨਾਲ ਕੈਬਨਿਟ ਦੀ ਲਿਸਟ ਸੀ ਉਹ 'ਚ ਵੀ ਟੌਪ ਦਸ ਲਿਸਟ ਜਾਰੀ ਹੋਈ ਸੀ। ਜੇ ਹੁਣ ਵੀ ਗੱਲ ਕਰੀਏ ਤਾਂ ਟੌਪ ਲਿਸਟ ਵਿੱਚ ਸਭ ਤੋਂ ਨੰਬਰ ਇੱਕ ਤੇ ਨੰਬਰ ਧਾਲੀਵਾਲ ਸਾਹਿਬ ਦਾ ਆਇਆ।
ਸਰ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਸਾਰੇ ਸਾਡੇ ਅੱਗੇ ਮੀਡੀਆ ਵਾਲੇ ਆਪਣੇ ਭਰਾ ਜੇ, ਅੱਜ ਤੱਕ ਮੈਨੂੰ ਮੈਂ ਪੰਦਰਾਂ ਚ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਸੀਗਾ, ਪੰਦਰਾਂ ਤੋਂ ਲੈ ਕੇ ਚੌਵੀ ਆ ਗਿਆ, ਹੁਣ ਤੱਕ ਅੱਠ ਨੌ ਸਾਲ ਰਾਤ ਦਿਨ ਕੰਮ ਕਰੀਦਾ। ਮੈਂ ਕਦੀ ਵੀ ਪਾਰਟੀ ਦੇ ਕੋਲ ਕੋਈ ਨਾ ਅਹੁਦਾ ਮੰਗਣ ਗਿਆ ਸੀਗਾ, ਨਾ ਪਾਰਟੀ ਨੂੰ ਕਦੀ ਕਿਹਾ ਸੀ ਮੈਨੂੰ ਹਲਕਾ ਇੰਚਾਰਜ ਲਾਓ, ਨਾ ਪਾਰਟੀ ਨੂੰ ਕਿਹਾ ਸੀ ਮੈਨੂੰ ਟਿਕਟ ਦਿਓ। ਪਾਰਟੀ ਨੇ ਆਪੇ ਮੇਰਾ ਕੰਮ ਵੇਖਿਆ, ਮੈਨੂੰ ਸਟੇਟ ਦਾ ਵਾਈਸ ਪ੍ਰਧਾਨ ਵੀ ਬਣਾਇਆ, ਫਿਰ ਮੈਨੂੰ ਟਿਕਟ ਮਿਲੀ, ਮੈਂ ਜਿੱਤਿਆ ਔਰ ਮੈਂ ਘਰ ਬੈਠਿਆਂ ਪਾਰਟੀ ਨੇ ਮੈਨੂੰ ਕੈਬਨਿਟ ਮਿਨਿਸਟਰ ਬਣਾਇਆ। ਔਰ ਜਿੱਦਣ ਮੈਨੂੰ ਐਮਐਲਏ ਦੀ ਟਿਕਟ ਮਿਲੀ, ਉਦੋਂ ਮੈਂ ਮਤਲਬ ਬੱਲੜਵਾਲ ਸੀਗਾ ਤੇ ਉੱਥੇ ਮੈਨੂੰ ਪਤਾ ਲੱਗਾ ਕਿ ਲਿਸਟ ਮਤਲਬ ਜਿਹੜੀ ਜਾਰੀ ਹੋ ਗਈ ਆ। ਅੱਜ ਮੈਂ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੀਗਾ ਰਮਦਾਸ, ਜਦੋਂ ਮੈਂ ਗੱਡੀ 'ਚੋਂ ਉਤਰਿਆ ਤਾਂ ਮੈਨੂੰ ਵਰਕਰਾਂ ਨੇ ਕਿਹਾ ਜੀ ਲਿਸਟ ਆ ਗਈ ਮਤਲਬ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਨੂੰ ਟਿਕਟ ਜਿਹਨੂੰ ਮੈਂ ਸਭ ਤੋਂ ਵੱਧ ਮੰਨਦਾ ਬਾਬਾ ਬੁੱਢਾ ਸਾਹਿਬ ਜੀ ਨੂੰ, ਉਹਦੇ ਚਰਨਾਂ 'ਚ ਮਿਲੀ ਹੈ ਔਰ ਲਾਜ਼ਮੀ ਜਿੱਤ ਵੀ ਪ੍ਰਾਪਤ ਕਰਾਂਗੇ ਔਰ ਅੰਮ੍ਰਿਤਸਰੀਆਂ ਦਾ ਨਾਂ ਵੀ ਰੋਸ਼ਨ ਕਰਾਂਗੇ Lok Sabha ਦੇ ਵਿੱਚ।
ਪਰ ਧਾਲੀਵਾਲ ਸਾਹਿਬ, ਹੁਣ ਮਿਹਨਤ ਵੀ ਵੱਧ ਜਾਣੀ ਹੈ, ਚੁਣੌਤੀਆਂ ਵੀ ਸਾਹਮਣੇ ਵੱਧ ਜਾਣੀਆਂ।
ਗਰਮੀ ਆ ਗਈ ਆ ਤੇ ਗਰਮੀ ਦੇ ਵਿੱਚ ਥੋੜਾ weight ਵੱਧ ਗਿਆ ਸੀ ਪਹਿਲਾਂ ਸਰ, ਹੁਣ ਵੇਖਿਓ ਕਿੱਦਾਂ weight ਵਾਟ ਠੀਕ ਹੁੰਦੇ ਆ। ਹੁਣ ਦਿਹਾੜੀ ਦੀਆਂ ਪੰਦਰਾਂ ਪੰਦਰਾਂ ਵੀਹ ਵੀਹ ਮੀਟਿੰਗਾਂ ਕਰਿਆ ਕਰਾਂਗੇ, ਕਿਉਂਕਿ ਲੜਾਈ 'ਚ ਕਹਿੰਦੇ ਵੱਡੇ ਕਾਕੇ ਕੋ ਬਾਹਰੋਂ ਕੋ ਅੰਦਰੋਂ ਆਉਣਗੇ, ਕਾਂਗਰਸ ਦੇ, ਅਕਾਲੀਆਂ ਦੇ, ਬੀਜੇਪੀ ਵਾਲੇ, ਤੇ ਅਸੀਂ ਤੇ ਸਰ ਉਹਨਾਂ ਨੂੰ ਮਿਹਨਤ ਨਾਲ ਹਰਾ ਸਕਦੇ ਹਾਂ। ਉਹਨਾਂ ਕੋਲ ਪੈਸਾ ਜ਼ਿਆਦਾ ਹੋ ਸਕਦਾ, ਸਾਡੇ ਕੋਲ ਕਮਿਟਮੈਂਟ ਹੈ Punjab ਦੇ ਲਈ। ਸਾਡੇ ਕੋਲ ਸਰਦਾਰ ਭਗਵੰਤ ਸਿੰਘ ਮਾਨ ਨੇ ਦੋ ਸਾਲ ਜਿਹੜੇ ਕੰਮ ਕੀਤੇ ਉਹ ਨੇ, ਔਰ ਸਾਡੇ ਕੋਲ ਜਿਹੜਾ ਇਨਾਲੇ 'ਚ ਦੋ ਸਾਲ ਕੰਮ ਕੀਤਾ। ਸਤਾਰਾਂ ਤਰੀਕ ਨੂੰ ਇੱਕ ਮੀਟਿੰਗ ਰੱਖੀ ਆ ਇਨਾਲੇ 'ਚ ਸੰਗਮ ਪੈਲਸ, ਪਹਿਲਾਂ ਹੀ ਤੈਅ ਕੀਤੀ ਸੀ, ਕੱਲ ਕੱਲ ਤੈਅ ਕੀਤੀ ਸੀ, ਇਹ ਤਾਂ ਪਤਾ ਨਹੀਂ ਵੀ ਟਿਕਟ ਮਿਲ ਜਾਣੀ ਹੈ। ਦੋ ਸਾਲ ਬੇਮਿਸਾਲ ਉਹਦਾ ਨਾਂ ਹੈ ਉਹ ਮੀਟਿੰਗ ਦਾ, ਕਿ ਦੋ ਸਾਲ ਦੇ ਚ ਇਨਾਲੇ 'ਚ ਕਿੰਨਾ ਵਿਕਾਸ ਹੋਇਆ ਦਾ ਰਿਪੋਰਟ ਕਾਰਡ ਲੋਕਾਂ ਨੂੰ ਪੇਸ਼ ਕਰਾਂਗੇ ਤੇ ਫਿਰ ਜਿਹੜੀ ਆਪਣੀ ਕੀਤੀ ਮਿਹਨਤ ਆ, ਫਿਰ ਲੋਕਾਂ ਕੋਲ ਮੈਦਾਨ 'ਚ ਜਾਵਾਂਗੇ ਕਿ ਆਹ ਦੋ ਸਾਲ ਤੁਹਾਂ ਦਿੱਤੇ ਸੀ, ਇਹ ਦੋ ਸਾਲ ਦੇ ਚ ਇਨਾਲੇ 'ਚ ਇੰਨਾ ਕੰਮ ਕਰਕੇ ਦਿੱਤਾ, ਤੇ ਲਾਜ਼ਮੀ ਜਿੱਤ ਪ੍ਰਾਪਤ ਹੋਊਗੀ। ਘਬਰਾਓ
ਫਿਰ ਹੁਣ ਜਿਹੜੀ ਮ- ਮੁੱਦਾ ਜਿਹੜਾ ਮੇਨ ਚੱਲੇਗਾ, ਦੋ ਸਾਲ ਦੀ ਜਿਹੜੀ ਮਿਹਨਤ ਹੈ, ਉਹਦਾ ਫਲ ਲੱਗਦਾ ਮਿਲੂਗਾ ਹੁਣ ਜੀ।
ਸਰ, ਮੈਂ ਲੋਕਾਂ ਨੂੰ ਦੱਸੂਗਾ ਕਿ ਦੋ ਸਾਲ 'ਚ ਜਿਹੜੀ ਮੈਂ ਮਿਹਨਤ ਕੀਤੀ ਹੈ, ਜਿਹੜੀ ਭਗਵੰਤ ਮਾਨ ਨੇ ਮਿਹਨਤ ਕੀਤੀ ਹੈ, ਮਾਨ ਸਾਹਿਬ ਨੇ Punjab ਲਈ ਜੋ ਕੁਝ ਕੀਤਾ, ਇਤਿਹਾਸ ਕਾਇਮ ਕੀਤਾ, ਔਰ ਮੈਂ ਇੱਕ ਸਧਾਰਨ ਜਿਹਾ ਵਰਕਰ ਸੀਗਾ, ਜੋ ਮੈਂ ਕੀਤਾ ਮੈਂ ਆਪਣੀ ਵੀ, ਕਿਉਂਕਿ ਹਰ ਬੰਦੇ ਨੂੰ ਇਹ ਦੱਸਣਾ ਚਾਹੀਦਾ ਕਿ ਮੈਂ ਕੀ ਕੀਤਾ। ਜੇ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਮੇਰੀ ਡਿਊਟੀ ਲਾਈ ਸੀਗੀ ਤੇ ਮੈਂ ਆਪਣੀ ਡਿਊਟੀ ਤੇ ਖਰਾ ਉਤਰਿਆ ਕਿ ਨਹੀਂ ਉਤਰਿਆ, ਉਹਦੀ ਰਿਪੋਰਟ ਕਾਰਡ ਮੈਂ ਮਤਲਬ ਆਪਾਂ ਮਤਲਬ ਪੇਸ਼ ਕਰਾਂਗੇ ਲੋਕਾਂ 'ਚ। ਤੇ ਮਾਨ ਸਾਹਿਬ ਦਾ ਰਿਪੋਰਟ ਕਾਰਡ, ਜਿਨ੍ਹਾਂ ਨੇ ਬਹੁਤ ਹਿਸਟਰੀ ਕ੍ਰੀਏਟ ਕਰਤੀ ਦੋ ਸਾਲਾਂ 'ਚ, ਪੰਤਾਲੀ ਹਜ਼ਾਰ ਨੌਕਰੀ ਦੇ ਕੇ ਔਰ ਬਿਜਲੀ ਫ੍ਰੀ ਕਰਕੇ ਬਹੁਤ ਵੱਡੇ ਵੱਡੇ ਮੁੱਦੇ ਉਹਨਾਂ ਨੇ ਹੱਲ ਕੀਤੇ। ਸੋ ਅਗਲੇ ਦਿਨਾਂ ਦੇ ਵਿੱਚ ਆਪਣੀ ਕੀਤੀ ਮਿਹਨਤ ਦੇ ਸਿਰ ਤੇ ਲੜਾਈ ਲੜਾਂਗੇ। ਔਰ ਬਹੁਤ ਮੈਂ ਤੁਹਾਨੂੰ ਅੱਜ ਹੀ ਕਹਿੰਦਾ, ਤੁਸੀਂ ਨੋਟ ਕਰ ਲਿਓ, ਕਿਉਂਕਿ ਅਗਲੇ ਦਿਨਾਂ 'ਚ ਬੜੇ ਬੜੇ ਮਹਾਰਥੀ ਤੁਹਾਨੂੰ ਦੇਖਣੇ ਇੱਥੇ, ਵੱਡੀਆਂ ਗੱਡੀਆਂ ਵਾਲੇ, ਸਮਝਦੇ ਕਿ ਨਹੀਂ ਗੱਲ? ਤੁਹਾਨੂੰ ਲੱਗਣਾ ਕਿ ਪਤਾ ਨਹੀਂ ਕਿੱਡੇ ਵੱਡੇ ਬੰਦੇ ਆ ਗਏ ਆ। ਸਰ, ਇਹ ਬੁੱਕ ਕਰਕੇ ਵਾਪਸ ਭੇਜ ਦਿਆਂਗੇ, ਤੁਸੀਂ ਵੇਖਿਓ ਕੀ ਬਣਦਾ।
ਲਗਾਤਾਰ ਤੁਹਾਨੂੰ ਮਿਲਾ ਰਹੇ ਸੀਗੇ ਕੈਬਨਿਟ ਮੰਤਰੀ Kuldeep Singh Dhaliwal ਨਾਲ, ਜਿਨ੍ਹਾਂ ਦਾ ਅੱਜ ਇੱਥੇ ਦੇਖੋ ਕਿ ਮੂੰਹ ਵੀ ਮਿੱਠਾ ਕਰਵਾਇਆ ਜਾ ਰਿਹਾ ਤੇ ਜਸ਼ਨ ਜਿਹੜਾ ਮਨਾਇਆ ਜਾ ਰਿਹਾ ਕਿ ਜਿਸ ਤਰੀਕੇ ਨਾਲ ਅੱਜ ਜਿਹੜੀ ਟਿਕਟ ਮਿਲੀ ਆ, ਉਸ ਤੋਂ ਬਾਅਦ ਜਿਹੜਾ ਭਰਵਾਂ ਜਿਹੜਾ ਪਿਆਰ ਦੱਸਿਆ ਜਾ ਰਿਹਾ ਤੇ ਨਾਲ ਨਾਲ ਕਿਤੇ ਨਾ ਕਿਤੇ ਧਾਲੀਵਾਲ ਸਾਹਿਬ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਦੋ ਸਾਲ ਦਾ ਰਿਪੋਰਟ ਕਾਰਡ ਪੇਸ਼ ਕੀਤਾ ਜਾਏਗਾ, ਉਸ ਉਹੀ ਰਿਪੋਰਟ ਕਾਰਡ ਵੇਖ ਕੇ ਹੀ ਲੋਕਾਂ ਵੱਲੋਂ ਵੋਟ ਮਿਲੇਗੀ ਅਤੇ ਜਿੱਤ ਪ੍ਰਾਪਤ ਹੋਏਗੀ। ਬਾਕੀ ਤੁਸੀਂ ਜੁੜੋ ਰਹੋ ਇਦਾਂ ਹੀ India news Punjab ਦੇ ਨਾਲ। ਅਜਨਾਲਾ ਤੋਂ।